ਬਾਈ ਸਤਿ ਸ੍ਰੀ ਅਕਾਲ ਸਾਰਿਆਂ ਨੂੰ ਆਹ ਵੀਡੀਓ ਦੇਖੋ ਇਹ ਇੱਕ ਫੋਟੋ ਨੂੰ ਗਾਂਧੀ ਗਾਂ ਚੂਮ ਕਰਿਆ ਹੋਇਆ ਤੇ ਅੱਗੇ ਤੇ ਅੱਗੇ ਪਿਕਚਰ ਆਉਂਦੀਆਂ ਸਭ ਤੋਂ ਪਹਿਲਾਂ ਇਹ ਆਦਮੀ ਗਲਾਸ ਦੇ ਵਿੱਚ ਸ਼ਰਾਬ ਪਾ ਕੇ ਦਿੰਦਾ ਤੇ ਅੱਗੇ ਦੀ ਅੱਗੇ ਪਿਕਚਰ ਜਿਵੇਂ ਜਿਵੇਂ ਚੂਮ ਹੁੰਦੀ ਹੈ ਉਮੈਦਿਓਂ ਮੇ ਅੱਗੇ ਦੀ ਅੱਗੇ ਨਿਕਲਦੀ ਆਉਂਦੀ ਹੈ ਤਿੱਗਾਂ ਦੀ ਗਾਂ ਪਿਕਚਰਾਂ ਬਣੀ ਜਾਂਦੀਆਂ ਇਹਦੇ ਵਿੱਚ ਵੀਰੇ ਕੋਈ ਸਿੱਖਿਆ ਦਿੱਤੀ ਵੀ ਹੈ ਕਿਰਪਾ ਕਰਕੇ ਵੀਡੀਓ ਨੂੰ ਪੂਰਾ ਦੇਖ ਕੇ ਸਾਨੂੰ ਕਮੈਂਟ ਕਰਕੇ ਦੱਸੋ ਬੀ ਇਹਦੇ ਵਿੱਚ ਕੀ ਸਿੱਖਿਆ ਦਿੱਤੀ ਹੈ ਤੇ ਬਹੁਤ ਹੀ ਸੋਹਣੀ ਕਿਸੇ ਦੀ